ਰਾਜਾ ਬੁੱਧ ਸਿੰਘ ਬੇਈਮਾਨ ਹੋ ਗਿਆ। ਉਸ ਦੇ ਵਜ਼ੀਰ ਲਛਮਣ ਸਿੰਘ ਨੇ ਉਸ ਨੂੰ ਸਮਝਾਉਣ ਦੀ ਕੋਸ਼ਿਸ਼ ਵੀ ਕੀਤੀ, ਪਰ ਉਹ ਨਹੀਂ ਮੰਨਿਆ। ਆਓ ਅੱਗੇ ਸੁਣੀਏ। ਹੋਣੀ ਹੋਏ ਸੋ ਹੋਏਗੀ, ਨਹੀਂ ਕਿਸੇ ਦੇ ਵੱਸ। ਤੈਨੂੰ ਪੁੱਛੀ ਬਾਤ ਜੋ ਯਤਨ ਉਸ ਦਾ ਦੱਸ। ਇੱਕ ਢੰਗ ਦੱਸਾਂ ਔਰ ਮਹਾਰਾਜ ਕਰ ਗੌਰ, ਖਾਸ ਦਿਸਦਾ ਹੈ ਤੌਰ ਇਸ ਰਾਣੀ ਦੇ ਲਿਆਉਣ ਦਾ। ਕਰਕੇ ਅਰਜ਼ ਰੋਟੀ ਆਈਏ ਜੀ ਵਰਜ, ਹੈ ਬਰਾਦਰੀ ਫਰਜ਼ ਠੀਕ ਭੋਜਨ ਖਿਲਾਉਣ ਦਾ। ਇਹੋ ਚੰਗੀ ਚਾਲ ਮਹਿਲੀਂ ਸੱਦੋ ਦਗੇ ਨਾਲ, ਹੋਰ ਗਲਤ ਖਿਆਲ ਕੀ ਹੈ ਫਾਇਦਾ ਡੰਡ ਪਾਉਣ ਦਾ। ਕਹਤਾ ਹੈ ਕਿਸ਼ੋਰ ਕੋਈ ਢੰਗ ਨਹੀਂ ਹੋਰ, ਅੱਗੇ ਥੋਡਾ ਹੋ ਜੂ ਜ਼ੋਰ ਵਿੱਚ ਮਹਿਲਾਂ ਦੇ ਛਪਾਉਣ ਦਾ। ਬੁੱਧ ਸਿੰਘ ਰਾਜਾ ਆਖਦਾ ਤੁਮਰੀ ਸਹੀ ਸਲਾਹ, ਕਰੋ ਬੇਗ ਇਸ ਕਾਮ ਕੋ ਨਾ ਧਨ ਕੀ ਪਰਵਾਹ। ਫਿਰ ਲਛਮਣ ਸਿੰਘ ਉੱਠ ਕੇ ਗਿਆ ਫੌਜ ਦੇ ਕੋਲ, ਕੇਸੋ ਰਾਏ ਨੂੰ ਜਾ ਕਹੇ ਐਨ ਰਸੀਲੇ ਬੋਲ। ਇੱਕ ਮਹਾਰਾਜ ਅਰਜ਼ ਹਮਾਰੀ ਹੈ, ਅੱਗੇ ਰਹੀ ਫੇਰ ਮਰਜ਼ੀ ਤੁਮਾਰੀ ਹੈ। ਕਹਿਣਾ ਬੁੱਧ ਸਿੰਘ ਦਾ ਮੈਂ ਦੱਸ ਜਾਵਣਾ, ਅੱਜ ਤੁਸੀਂ ਭੋਜਨ ਹਮਾਰੇ ਖਾਵਣਾ। ਵਾਰ ਵਾਰ ਆਖਦਾ ਮੈਂ ਹੱਥ ਜੋੜ ਕੇ, ਦਿਓ ਨਾ ਜਵਾਬ ਜੋ ਅਸਾਂ ਨੂੰ ਮੋੜ ਕੇ। ਤੁਸੀਂ ਸਾਡੇ ਘਰ ਕਦ ਕਦ ਆਵਣਾ, ਅੱਜ ਤੁਸੀਂ ਭੋਜਨ ਹਮਾਰੇ ਖਾਵਣਾ। ਅਸੀਂ ਕੁੱਲ ਸੀਧਾ ਰੱਖਿਆ ਤਿਆਰ ਜੀ, ਵਰਤੋਂ ਨਾ ਤੁਸੀਂ ਹੋਵੇਗਾ ਖੁਆਰ ਜੀ। ਅੱਜ ਮੈਂ ਵਰਜ ਬਿਲਕੁਲ ਜਾਵਣਾ, ਅੱਜ ਤੁਸੀਂ ਭੋਜਨ ਹਮਾਰੇ ਖਾਵਣਾ। ਆਖਦਾ ਤੁਸਾਂ ਨੂੰ ਕਰਕੇ ਬਰਾਦਰੀ, ਕਿਸੇ ਵੇਲੇ ਕਰੋਗੇ ਤੁਸੀਂ ਵੀ ਯਾਦਰੀ। ਸਾਂਝ ਅੰਨ ਪਾਣੀ ਦੀ ਸਮਝ ਜਾਵਣਾ, ਅੱਜ ਤੁਸੀਂ ਭੋਜਨ ਹਮਾਰੇ ਖਾਵਣਾ। ਅੱਖਾਂ ਭਰ ਮਿੰਨਤਾਂ ਕਰਨ ਲੱਗਿਆ, ਆਖੇ ਥੋਡੀ ਆਣ ਮੈਂ ਸ਼ਰਨ ਲੱਗਿਆ। ਸੁਣ ਕੇ ਕਿਸ਼ੋਰ ਨਹੀਂ ਘਬਰਾਵਣਾ, ਅੱਜ ਤੁਸੀਂ ਭੋਜਨ ਹਮਾਰੇ ਖਾਵਣਾ। ਕੇਸੋ ਰਾ ਨਾ ਮੰਨਦਾ ਰਿਹਾ ਮਨਾਏ ਵਜ਼ੀਰ, ਬਹੁਤਾ ਹੋਰ ਕੀ ਲਿਖਣਾ ਲਿਆ ਮਨਾਏ ਅਖੀਰ।
ਚੱਲਿਆ ਵਜ਼ੀਰ ਕੇਸ਼ੋ ਨੂੰ ਮਨਾਇ ਕੇ, ਬੁੱਧ ਸਿੰਘ ਪਾਸ ਆਖਦਾ ਹੈ ਜਾਇ ਕੇ। ਹੁਣ ਪੂਰੀ ਕਰਾਂ ਮਨਸ਼ਾ ਤੁਮਾਰੀ ਨੂੰ, ਸੁੱਕਾ ਸੀਧਾ ਤੋਲ ਦਿਓ ਜੀ ਫੌਜ ਸਾਰੀ ਨੂੰ। ਬੈਠ ਜਾਣ ਅੰਨ ਕੇ ਭੰਡਾਰ ਖੋਲ੍ਹ ਕੇ, ਘੋੜੇ ਘੋੜੀਆਂ ਨੂੰ ਦਾਣਾ ਦੇਣਾ ਤੋਲ ਕੇ। ਦੇ ਕੇ ਘਾਸ ਖਾਸ ਤੋਲ ਦਿਓ ਨਿਹਾਰੀ ਨੂੰ, ਸੁੱਕਾ ਸੀਧਾ ਤੋਲ ਦਿਓ ਜੀ ਫੌਜ ਸਾਰੀ ਨੂੰ। ਆਟਾ ਦਾਲ ਲਿਆਉਣ ਜੀ ਜਵਾਨ ਫੌਜ ਦੇ, ਭੋਜਨ ਬਣਾਵੇ ਫੌਜ ਨਾਲ ਮੌਜ ਦੇ। ਦਿੱਤੀ ਖੁੱਲ੍ਹ ਕੁੱਲ ਜਾਣ ਲੋ ਪਸਾਰੀ ਨੂੰ, ਸੁੱਕਾ ਸੀਧਾ ਤੋਲ ਦਿਓ ਜੀ ਫੌਜ ਸਾਰੀ ਨੂੰ। ਸਾਰੀ ਫੌਜ ਤਾਈਂ ਜੋ ਆਨੰਦ ਹੋ ਗਿਆ, ਸੁਣੀ ਗੱਲ ਮੇਰੀ ਤੂੰ ਜਿਉਣ ਜੋਗਿਆ। ਕਿਸ਼ੋਰ ਚੰਦਾ ਬਾਤ ਮੰਨ ਕੇ ਹਮਾਰੀ ਨੂੰ, ਸੁੱਕਾ ਸੀਧਾ ਤੋਲ ਦਿਓ ਜੀ ਫੌਜ ਸਾਰੀ ਨੂੰ। ਫਿਰ ਵਜ਼ੀਰ ਜਾ ਆਖਦਾ ਕੇਸੋ ਨੂੰ ਗੱਲ ਹੋਰ, ਰੋਟੀ ਖਾਣੇ ਵਾਸਤੇ ਡੋਲੇ ਮਹਿਲੀਂ ਤੋਰ। ਡੋਲੇ ਕਦੀ ਨਾ ਜਾਣਗੇ ਕਹਿੰਦਾ ਕੇਸੋ ਰਾਏ, ਸਭ ਰਾਣੀ ਕੇ ਵਾਸਤੇ ਭੋਜਨ ਯਹਾਂ ਲਿਆਏ। ਲਛਮਣ ਸਿੰਘ ਅਰਜ਼ ਗੁਜ਼ਾਰਦਾ, ਦੋਨੋਂ ਹੱਥ ਜੋੜ ਕੇਸੋ ਨੂੰ ਪੁਕਾਰਦਾ। ਭੋਜਨ ਲਿਜਾਇ ਕੇ ਘਰੀਂ ਖਿਲਾਵਣਾ, ਰਾਣੀਆਂ ਨੂੰ ਰਾਣੀ ਨੇ ਸ਼ਗਨ ਪਾਵਣਾ। ਮੁੱਢ ਤੋਂ ਜੋ ਰੀਤ ਨਾਰੀਆਂ ਦੀ ਆਵੰਦੀ, ਤਾਂ ਹੀ ਰਾਣੀ ਰਾਣੀਆਂ ਨੂੰ ਹੈ ਬੁਲਾਵੰਦੀ। ਕੱਚੀ ਘੜੀ ਨਹੀਂ ਉੱਥੇ ਅਟਕਾਵਣਾ, ਰਾਣੀਆਂ ਨੂੰ ਰਾਣੀ ਨੇ ਸ਼ਗਨ ਪਾਵਣਾ। ਇਸ ਗੱਲ ਵਿੱਚ ਨਹੀਂ ਦੋਸ਼ ਕਾਈ ਹੈ, ਜਿਹੜੀ ਰੀਤ ਮਹਾਰਾਜ ਚੱਲੀ ਆਈ ਹੈ। ਹੋਰ ਕਿਹੜਾ ਘਰ ਚੱਕ ਕੇ ਲਿਜਾਵਣਾ, ਰਾਣੀਆਂ ਨੂੰ ਰਾਣੀ ਨੇ ਸ਼ਗਨ ਪਾਵਣਾ। ਦੇਹਲੀ ਨੂੰ ਪਵਿੱਤਰ ਕਰਨ ਜਾਇ ਕੇ, ਤੋੜਨੀ ਕੀ ਤੌਣ ਰਾਣੀਆਂ ਨੇ ਖਾਇ ਕੇ। ਨਾਲੇ ਕਿਹੜਾ ਰੋਜ਼ ਹੈ ਤੁਸਾਂ ਨੇ ਆਵਣਾ, ਰਾਣੀਆਂ ਨੂੰ ਰਾਣੀ ਨੇ ਸ਼ਗਨ ਪਾਵਣਾ। ਆ ਗਏ ਤੁਸੀਂ ਇੱਥੇ ਨਾਲ ਹੀ ਸਬੱਬ ਦੇ, ਵਾਪਸ ਕਰਾਂਗੇ ਅਸੀਂ ਨਾਲ ਝੱਬ ਦੇ। ਹੋਰ ਕੋਈ ਬਾਤ ਦਿਲ ਨਾ ਲਿਆਵਣਾ, ਰਾਣੀਆਂ ਨੂੰ ਰਾਣੀ ਨੇ ਸ਼ਗਨ ਪਾਵਣਾ। ਡੋਲੇ ਤੋਰ ਦੇਵੋ ਕਿਉਂ ਲਗਾਈ ਦੇਰ ਹੈ, ਉੱਤੋਂ ਹੁੰਦੀ ਜਾਂਦੀ ਰਾਜ ਨਾ ਅਵੇਰ ਹੈ। ਕਿਸ਼ੋਰ ਚੰਦਾ ਤੜਕੇ ਨੂੰ ਉੱਠ ਜਾਵਣਾ, ਰਾਣੀਆਂ ਨੂੰ ਰਾਣੀ ਨੇ ਸ਼ਗਨ ਪਾਵਣਾ। ਰਾਣੀਆਂ ਨੂੰ ਰਾਣੀ ਨੇ ਸ਼ਗਨ ਪਾਵਣਾ।